ਸੋ ਪਿਆਰੀ ਸਾਧ ਸੰਗਤ, ਅੱਜ ਦਾ ਜੋ ਫਰਮਾਨ ਹੈ ਧੰਨ ਧੰਨ ਸਤਿਗੁਰੂ ਗੁਰੂ ਅਮਰਦਾਸ ਜੀ ਤੀਜੇ ਪਾਤਸ਼ਾਹ ਜੀ ਦਾ, ਧਨਾਸਰੀ ਰਾਗ ਦੇ ਵਿੱਚ ਸਤਿਗੁਰੂ ਜੀ ਦੇ ਪਾਵਨ ਅੰਗ ਛੇ ਸੌ ਤਰੇਹਠ ਤੇ ਸਵਾਇਮਾਨ ਹੈ। ਉਚਾਰਨ ਕਰੋ ਇੱਕ ਵਾਰੀ ਸਤਨਾਮ ਸ੍ਰੀ ਵਾਹਿਗੁਰੂ। ਧਨਾਸਰੀ ਮਹੱਲਾ ਤੀਜਾ ਘਰ ਦੂਜਾ ਚੌਪਦੀ, ਤੀਜੇ ਪਾਤਸ਼ਾਹ ਦਾ ਸ਼ਬਦ ਚਾਰ ਪਦਿਆਂ ਵਾਲਾ ਦੂਜੇ ਘਰ ਵਿੱਚ ਗਾਉਣ ਦੀ ਹਦਾਇਤ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਨਿਰੰਕਾਰ ਹੈ, ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਇਹ ਧਨ ਅਖੁੱਟ ਨਾ ਨਿਖੁੱਟੈ ਨਾ ਜਾਏ, ਪੂਰੈ ਸਤਿਗੁਰ ਦੀਆ ਦਿਖਾਏ। ਸਤਿਗੁਰੂ ਜੀ ਪਵਿੱਤਰ ਬਚਨਾਂ ਦੇ ਰਾਹੀਂ ਨਾਮ ਧਨ ਦੀ ਗੱਲ ਕਰਦੇ ਹਨ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਾਮ ਦੀ ਹੀ ਵਿਚਾਰ ਹੈ। ਵਾਹਿਗੁਰੂ ਦੇ ਨਾਮ ਦਾ ਧਨ ਅਖੁੱਟ ਹੈ, ਭਾਵ ਨਾ ਮੁੱਕਣ ਵਾਲਾ। ਦੁਨੀਆ ਵਾਲਾ ਧਨ ਜੇ ਇਕੱਠਾ ਹੋ ਵੀ ਜਾਵੇ ਫਿਰ ਇਹ ਘਟ ਵੀ ਜਾਂਦਾ, ਘਟਦਾ ਘਟਦਾ ਮੁੱਕ ਵੀ ਜਾਂਦਾ। ਪਰ ਜਿਹੜਾ ਨਾਮ ਧਨ ਗੁਰੂ ਕੋਲੋਂ ਮਿਲਦਾ, ਇਹ ਧਨ ਮੁੱਕਦਾ ਨਹੀਂ ਹੈ, ਘਟਦਾ ਨਹੀਂ ਹੈ, ਗੁਆਚਦਾ ਵੀ ਨਹੀਂ ਹੈ। ਇਹ ਧਨ ਅਖੁੱਟ ਨਾ ਨਖੁੱਟੈ ਨਾ ਜਾਏ, ਗੁਆਚਦਾ ਨਹੀਂ ਹੈ। ਪੂਰੇ ਸਤਿਗੁਰ ਦੀਆ ਦਿਖਾਏ। ਪਰ ਇਹ ਨਾਮ ਧਨ ਹਰੇਕ ਨੂੰ ਨਹੀਂ ਦਿਖਦਾ ਹੈ। ਦੁਨੀਆ ਦੇ ਲੋਕਾਂ ਨੂੰ ਦੁਨੀਆ ਵਾਲਾ ਹੀ ਧਨ ਦਿਖਦਾ ਹੈ। ਦੁਨੀਆ ਵਾਲੇ ਧਨ ਦੀ ਉਹ ਲੋਕ ਕਦਰ ਕਰਦੇ ਹਨ। ਇਹ ਨਾਮ ਧਨ ਸਤਿਗੁਰੂ ਹੀ ਦਿਖਾ ਸਕਦਾ ਹੈ। ਜਿਨ੍ਹਾਂ ਨੂੰ ਸਤਿਗੁਰੂ ਨਾਮ ਧਨ ਦਿਖਾ ਦਿੰਦਾ, ਉਹ ਫਿਰ ਹੋਰ ਦੁਨੀਆ ਵਾਲੇ ਧਨ ਦੇ ਪਿੱਛੇ ਉਹਨਾਂ ਦੀ ਦੌੜ ਭੱਜ ਮੁੱਕ ਜਾਂਦੀ ਹੈ।
ਉਹਨਾਂ ਨੂੰ ਨਾਮ ਧਨ ਦੀ ਸੋਝੀ ਆ ਜਾਂਦੀ ਹੈ। ਉਹ ਪੂਰੇ ਸਤਿਗੁਰੂ ਨਾਲ ਜੁੜ ਕੇ ਆਪਣੇ ਹਿਰਦੇ ਵਿੱਚ ਨਾਮ ਧਨ ਹੀ ਇਕੱਠਾ ਕਰਦੇ ਰਹਿੰਦੇ ਹਨ। ਜਿਨ੍ਹਾਂ ਨੂੰ ਸਤਿਗੁਰੂ ਨੇ ਨਾਮ ਧਨ ਦਿਖਾ ਦਿੱਤਾ, ਭਾਵ ਨਾਮ ਧਨ ਦੀ ਸੋਝੀ ਦੇ ਦਿੱਤੀ, ਆਪਣੇ ਸਤਿਗੁਰ ਕੋ ਸਦ ਬਲ ਜਾਈ। ਮੈਂ ਤਾਂ ਆਪਣੇ ਸਤਿਗੁਰੂ ਤੋਂ ਸਦਾ ਬਲਿਹਾਰੇ ਜਾਂਦਾ, ਜਿਸ ਨੇ ਮੈਨੂੰ ਨਾਮ ਧਨ ਦੀ ਸੋਝੀ ਦਿੱਤੀ ਹੈ। ਗੁਰ ਕਿਰਪਾ ਤੇ ਹਰ ਮਨ ਵਸਾਈ, ਗੁਰੂ ਦੀ ਕਿਰਪਾ ਨਾਲ ਹੁਣ ਮੈਂ ਉਸ ਨਾਮ ਧਨ ਨੂੰ ਆਪਣੇ ਹਿਰਦੇ ਵਿੱਚ ਵਸਾਉਂਦਾ ਹਾਂ। ਗੁਰੂ ਹਿਰਦੇ ਵਿੱਚ ਨਾਮ ਧਨ ਵਸਾਉਂਦਾ। ਜਿਹੜਾ ਦੁਨੀਆ ਵਾਲਾ ਧਨ ਹੈ, ਇਸ ਨੂੰ ਸਾਂਭਣ ਵਾਸਤੇ ਬੈਂਕ ਬਣੇ ਹੋਏ, ਹੋਰ ਬੰਦਾ ਬੜੇ ਤਰੀਕੇ ਨਾਲ ਲੁਕੋ ਲੁਕੋ ਕੇ ਰੱਖ ਦਿੰਦਾ, ਪਰ ਇਹ ਨਾਮ ਧਨ ਨੂੰ ਸਾਂਭਣ ਵਾਸਤੇ ਇੱਕੋ ਥਾਂ ਹੈ, ਉਹ ਹੈ ਹਿਰਦਾ। ਜਿਉਂ-ਜਿਉਂ ਮਨੁੱਖ ਗੁਰੂ ਦੇ ਸ਼ਬਦ ਵਿੱਚ ਆਪਣੀ ਸੁਰਤੀ ਜੋੜਦਾ, ਨਾਮ ਧਨ ਹਿਰਦੇ ਵਿੱਚ ਇਕੱਠਾ ਹੁੰਦਾ ਚਲੇ ਜਾਂਦਾ ਸਤਿਗੁਰੂ ਦੀ ਕਿਰਪਾ ਨਾਲ। ਮੈਂ ਸਤਿਗੁਰੂ ਤੋਂ ਸਦਕੇ ਜਾਂਦਾ, ਜਿਸ ਦੀ ਕਿਰਪਾ ਨਾਲ ਮੈਂ ਜੋ ਨਾਮ ਧਨ ਹੈ ਆਪਣੇ ਹਿਰਦੇ ਵਿੱਚ ਇਕੱਠਾ ਕਰ ਰਿਹਾ। ਸੇ ਧਨਵੰਤ ਹਰ ਨਾਮ ਲਿਵ ਲਾਏ, ਉਹ ਧਨਾਢ ਹਨ, ਧਨਵੰਤ ਅਮੀਰ ਹਨ, ਜਿਨ੍ਹਾਂ ਨੇ ਆਪਣੀ ਸੁਰਤੀ ਬਿਰਤੀ ਪ੍ਰਭੂ ਦੇ ਨਾਮ ਨਾਲ ਜੋੜੀ ਹੋਈ ਹੈ, ਜਿਨ੍ਹਾਂ ਨੇ ਹਿਰਦੇ ਵਿੱਚ ਪ੍ਰਭੂ ਦੇ ਨਾਮ ਨੂੰ ਵਸਾਇਆ ਹੈ, ਉਹ ਧਨਾਢ ਹਨ। ਗੁਰ ਪੂਰੈ ਹਰ ਧਨ ਪਰਗਾਸਿਆ, ਹਰ ਕਿਰਪਾ ਤੀ ਵਸੈ ਮਨ ਆਏ। ਪੂਰਾ ਗੁਰੂ ਹਿਰਦੇ ਦੇ ਵਿੱਚ ਨਾਮ ਦਾ ਪ੍ਰਕਾਸ਼ ਕਰ ਦਿੰਦਾ। ਗੁਰ ਪੂਰੈ ਹਰ ਧਨ ਪ੍ਰਗਾਸਿਆ, ਨਾਮ ਧਨ ਹਿਰਦੇ ਵਿੱਚ ਪ੍ਰਗਟ ਕਰਦਾ ਹੈ ਗੁਰੂ ਆਪਣੇ ਸ਼ਬਦ ਦੇ ਰਾਹੀਂ। ਹਰ ਕਿਰਪਾ ਤੇ ਵਸੈ ਮਨ ਆਏ, ਹਰੀ ਦੀ ਕਿਰਪਾ ਦੇ ਨਾਲ ਹੀ ਹਿਰਦੇ ਵਿੱਚ ਨਾਮ ਧਨ ਵਸਦਾ ਹੈ ਗੁਰੂ ਦੇ ਰਾਹੀਂ। ਜਿਉਂ-ਜਿਉਂ ਮਨੁੱਖ ਗੁਰੂ ਦੀ ਬਾਣੀ ਨੂੰ ਵਿਚਾਰਦਾ, ਸਮਝਦਾ, ਹਿਰਦੇ ਵਿੱਚ ਪ੍ਰਗਟ ਹੋ ਜਾਂਦਾ।
ਰਹਾਉ, ਇਹ ਰਹਾਉ ਵਾਲੀ ਪੰਕਤੀ ਸੀ। ਰਹਾਉ ਦਾ ਅਰਥ ਹੁੰਦਾ ਠਹਿਰੋ, ਵਿਚਾਰੋ ਇਹਨੂੰ। ਸਾਰੇ ਸ਼ਬਦ ਦਾ ਕੇਂਦਰੀ ਭਾਵ ਹੈ ਇਹ। ਇਸੇ ਪੰਕਤੀ ਦੀ ਵਿਆਖਿਆ ਹੈ ਸਾਰਾ ਸ਼ਬਦ। ਅਵਗੁਣ ਕਾਟ ਗੁਣ ਹਿਰਦੈ ਸਮਾਏ। ਵਾਹਿਗੁਰੂ ਦਾ ਨਾਮ ਐਸਾ ਹੈ ਜਿਸ ਦੇ ਹਿਰਦੇ ਵਿੱਚ ਟਿਕ ਜਾਂਦਾ, ਉਹਦੇ ਸਾਰੇ ਔਗਣ ਕੱਟੇ ਜਾਂਦੇ ਹਨ, ਸਾਰੇ ਔਗਣ ਕੱਟੇ ਜਾਂਦੇ ਹਨ ਅਤੇ ਸਾਰੇ ਗੁਣ ਰੱਬ ਦੇ ਹਿਰਦੇ ਵਿੱਚ ਟਿਕ ਜਾਂਦੇ ਹਨ। ਜਦੋਂ ਮਨੁੱਖ ਪੂਰੇ ਗੁਰੂ ਨਾਲ ਜੁੜਦਾ, ਪੂਰਾ ਗੁਰੂ ਹਿਰਦੇ ਵਿੱਚ ਨਾਮ ਪ੍ਰਗਟ ਕਰਦਾ, ਜਦੋਂ ਪ੍ਰਗਟ ਹੋ ਗਿਆ ਸਾਰੇ ਔਗਣ ਕੱਟੇ ਜਾਂਦੇ, ਗੁਣ ਹਿਰਦੇ ਵਿੱਚ ਸਮਾ ਜਾਂਦੇ ਹਨ। ਪੂਰੇ ਗੁਰ ਕੈ ਸਹਿਜ ਸੁਭਾਏ, ਪੂਰੇ ਗੁਰੂ ਦੀ ਰਾਹੀਂ, ਪੂਰੇ ਗੁਰੂ ਦੇ ਰਾਹੀਂ ਉਹ ਮਨੁੱਖ ਪਿਆਰ ਵਿੱਚ, ਪ੍ਰਭੂ ਦੇ ਪਿਆਰ ਵਿੱਚ, ਆਤਮਿਕ ਅਡੋਲਤਾ ਵਿੱਚ ਫਿਰ ਟਿਕਿਆ ਰਹਿੰਦਾ, ਜਿਹੜਾ ਪੂਰੇ ਗੁਰੂ ਨਾਲ ਜੁੜਿਆ ਹੋਇਆ। ਪੂਰੇ ਗੁਰ ਕੀ ਸਾਚੀ ਬਾਣੀ, ਪੂਰੇ ਗੁਰੂ ਦੀ ਜਿਹੜੀ ਸਿਫਤ ਸਲਾਹ ਦੀ ਬਾਣੀ ਹੈ ਸੱਚੀ ਹੈ, ਸੱਚ ਨਾਲ ਜੋੜਨ ਵਾਲੀ ਹੈ, ਸਦਾ ਕਾਇਮ ਰਹਿਣ ਵਾਲੀ ਹੈ। ਜੋ ਪੂਰੇ ਗੁਰੂ ਨਾਲ ਜੜ ਜੁੜਦਾ ਉਹਦੀ ਐਸੀ ਅਵਸਥਾ ਬਣਦੀ ਹੈ ਨਾ ਡੋਲਣ ਵਾਲੀ। ਸੱਚੇ ਨਾਲ ਉਹ ਮਨੁੱਖ ਸੱਚੇ ਪ੍ਰਭੂ ਨਾਲ ਜੁੜਿਆ ਰਹਿੰਦਾ। ਉਹ ਅਵਸਥਾ ਐਸੀ ਹੈ ਅਡੋਲ ਅਵਸਥਾ, ਡੋਲਦਾ ਨਹੀਂ ਹੈ। ਸੁਖ ਮਨ ਅੰਤਰ ਸਹਿਜ ਸਮਾਣੀ, ਉਹਦੇ ਅੰਦਰ ਉਹਦੇ ਮਨ ਦੇ ਵਿੱਚ ਚੜ੍ਹਦੀ ਕਲਾ ਬਣੀ ਰਹਿੰਦੀ ਹੈ। ਉਹ ਮਨੁੱਖ ਆਤਮਿਕ ਅਡੋਲਤਾ ਵਿੱਚ ਲੀਨ ਹੋਇਆ ਰਹਿੰਦਾ। ਫਿਰ ਏਕ ਅਚਰਜ ਜਨ ਦੇਖੋ ਭਾਈ, ਹੇ ਸੰਤ ਜਨੋ, ਗੁਰਮੁਖ ਪਿਆਰਿਓ, ਦੇਖੋ ਇੱਕ ਰੱਬ ਦਾ ਹੈਰਾਨ ਕਰ ਦੇਣ ਵਾਲਾ ਤਮਾਸ਼ਾ, ਰੱਬ ਦੀ ਹੈਰਾਨ ਕਰ ਦੇਣ ਵਾਲੀ ਖੇਡ ਹੈ। ਕਹਿੰਦੇ ਦੇਖੋ ਵਿਚਾਰੋ। ਦੁਬਿਧਾ ਮਾਰ ਹਰ ਮਨ ਵਸਾਈ। ਜਦੋਂ ਮਨੁੱਖ ਗੁਰੂ ਦੇ ਚਰਨਾਂ ਨਾਲ ਜੁੜ ਜਾਂਦਾ ਹੈ, ਜਿਸ ਦੇ ਹਿਰਦੇ ਵਿੱਚ ਪ੍ਰਭੂ ਦਾ ਨਾਮ ਟਿਕ ਜਾਂਦਾ ਹੈ, ਪ੍ਰਗਟ ਹੋ ਜਾਂਦਾ, ਉਹਦੀ ਦੁਬਿਧਾ ਹੀ ਖਤਮ ਹੋ ਜਾਂਦੀ ਹੈ, ਮੇਰ ਤੇਰ ਖਤਮ ਹੋ ਜਾਂਦੀ ਹੈ। ਉਹ ਉਸ ਪ੍ਰਭੂ ਨੂੰ ਆਪਣੇ ਹਿਰਦੇ ਵਿੱਚ ਵਸਾਈ ਰੱਖਦਾ ਹੈ।
ਜਦੋਂ ਮਨੁੱਖ ਗੁਰੂ ਦੇ ਚਰਨਾਂ ਨਾਲ ਜੁੜ ਕੇ ਆਪਣੇ ਹਿਰਦੇ ਵਿੱਚ ਨਾਮ ਨੂੰ ਪ੍ਰਗਟ ਕਰ ਲੈਂਦਾ, ਉਹਦੀ ਦੁਬਿਧਾ ਖਤਮ ਹੋ ਜਾਂਦੀ ਹੈ। ਉਸ ਨੂੰ ਹੋਰ ਕੁਝ ਦੁੱਖ ਦਿਖਦਾ ਹੀ ਨਹੀਂ ਹੈ, ਹੋਰ ਕੁਝ ਵੀ ਨਹੀਂ ਦਿਖਦਾ, ਪ੍ਰਭੂ ਦੇ ਨਾਮ ਵਿੱਚ ਪਰਚਿਆ ਰਹਿੰਦਾ। ਨਾਮ ਅਮੋਲਕ ਨਾ ਪਾਇਆ ਜਾਏ, ਵਾਹਿਗੁਰੂ ਦਾ ਨਾਮ ਅਮੋਲਕ ਹੈ। ਭਾਵ ਦੁਨਿਆਵੀ ਕਿਸੇ ਵੀ ਚੀਜ਼ ਦੇ ਵੱਟੇ ਖਰੀਦਿਆ ਨਹੀਂ ਜਾ ਸਕਦਾ। ਪ੍ਰਭੂ ਦਾ ਨਾਮ ਕੰਚਨ ਸਿਉ ਪਾਈਐ ਨੀ ਤੋਲ, ਸੋਨੇ ਚਾਂਦੀ ਦੇ ਵੱਟੇ, ਮਾਇਆ ਦੇ ਵੱਟੇ, ਕਿਸੇ ਚੀਜ਼ ਦੇ ਵੱਟੇ ਉਹ ਨਾਮ ਧਨ ਖਰੀਦਿਆ ਨਹੀਂ ਜਾ ਸਕਦਾ। ਨਾਮ ਅਮੋਲਕ ਨਾ ਪਾਇਆ ਜਾਏ, ਨਹੀਂ ਪਾਇਆ ਜਾ ਸਕਦਾ ਕਿਸੇ ਵੀ ਤਰੀਕੇ ਦੇ ਨਾਲ। ਗੁਰ ਪ੍ਰਸਾਦ ਵਸੈ ਮਨ ਆਏ। ਪਰ ਜਦੋਂ ਮਨੁੱਖ ਗੁਰੂ ਦੇ ਸ਼ਬਦ ਨਾਲ ਜੁੜਦਾ, ਗੁਰੂ ਦੀ ਸ਼ਰਨ ਵਿੱਚ ਚਲੇ ਜਾਂਦਾ, ਗੁਰੂ ਦੀ ਕਿਰਪਾ ਦੇ ਨਾਲ ਉਹ ਪ੍ਰਭੂ ਦਾ ਨਾਮ ਹਿਰਦੇ ਵਿੱਚ ਵਸ ਜਾਂਦਾ, ਜਿਸ ਨੂੰ ਨਾਮ ਧਨ ਦੀ ਸੋਝੀ ਆ ਜਾਂਦੀ ਹੈ। ਸਭ ਮੈਂ ਵਸੈ ਪ੍ਰਭ ਏਕੋ ਸੋਏ। ਜਦੋਂ ਸੋਝੀ ਆ ਜਾਂਦੀ ਹੈ, ਫਿਰ ਕੀ ਸੋਝੀ ਆਉਂਦੀ ਹੈ? ਉਸ ਨੂੰ ਇਹ ਸਮਝ ਆਉਂਦੀ ਹੈ ਸਾਰਿਆਂ ਦੇ ਵਿੱਚ ਉਹ ਇੱਕੋ ਹੈ ਪ੍ਰਭੂ, ਸਾਰਿਆਂ ਦੇ ਵਿੱਚ ਉਹੀ ਵਸ ਰਿਹਾ ਹੈ। ਸਭ ਮੈਂ ਵਸੈ ਪ੍ਰਭ ਏਕੋ ਸੋਏ, ਉਹ ਪ੍ਰਭੂ ਇੱਕੋ ਹੈ, ਉਹੀ ਸਾਰਿਆਂ ਦੇ ਵਿੱਚ ਉਸੇ ਦੀ ਜੋਤ ਹੈ, ਸਾਰਿਆਂ ਦੇ ਵਿੱਚ ਵਸ ਰਹੀ ਹੈ, ਸਭ ਵਿੱਚ ਉਹੀ ਹੈ। ਗੁਰਮਤਿ ਘਟ ਪ੍ਰਗਟ ਹੋਏ। ਗੁਰਮਤਿ ਗੁਰੂ ਦੇ ਮਤ ਰਾਹੀਂ ਹੀ, ਗੁਰੂ ਦੇ ਸ਼ਬਦ ਰਾਹੀਂ ਹੀ ਉਹ ਨਾਮ ਧਨ ਹਿਰਦੇ ਵਿੱਚ ਪ੍ਰਗਟ ਹੁੰਦਾ। ਉਹ ਪ੍ਰਭੂ ਜਿਹੜਾ ਇੱਕ ਹੈ, ਸਰਵ ਵਿਆਪਕ ਹੈ, ਉਹ ਗੁਰੂ ਤੋਂ ਮਤ ਲੈ ਕੇ ਜੇ ਕੋਈ ਚਾਹੁੰਦਾ ਕਿ ਉਹ ਅਕਾਲ ਪੁਰਖ ਵਾਹਿਗੁਰੂ ਮੇਰੇ ਹਿਰਦੇ ਵਿੱਚ ਪ੍ਰਗਟ ਹੋਵੇ, ਤਾਂ ਉਹ ਗੁਰੂ ਤੋਂ ਮਤ ਲਵੇ। ਗੁਰੂ ਦੀ ਮਤ ਲੈ ਕੇ ਹੀ ਉਸ ਪ੍ਰਭੂ ਨੂੰ ਅਸੀਂ ਆਪਣੇ ਹਿਰਦੇ ਵਿੱਚ ਪ੍ਰਗਟ ਕਰ ਸਕਦੇ ਹਾਂ। ਗੁਰਮਤਿ ਘਟ ਪ੍ਰਗਟ ਹੋਏ, ਘਟ ਹਿਰਦਾ ਹਿਰਦੇ ਵਿੱਚ ਪ੍ਰਗਟ ਹੋ ਜਾਂਦਾ। ਸਹਜੇ ਜਿਨ ਪ੍ਰਭ ਜਾਣ ਪਛਾਣਿਆ, ਆਤਮਿਕ ਅਡੋਲਤਾ ਵਿੱਚ ਟਿਕ ਕੇ ਜਿਸ ਨੇ ਪ੍ਰਭੂ ਨਾਲ ਡੂੰਘੀ ਸਾਂਝ ਪਾ ਲਈ, ਉਸ ਨੂੰ ਪਛਾਣ ਲਿਆ, ਰੱਬ ਨੂੰ ਪਛਾਣਨਾ।
ਜਦੋਂ ਮਨੁੱਖ ਗੁਰੂ ਦੇ ਸ਼ਬਦ ਨਾਲ ਜੁੜ ਕੇ ਉਸ ਪ੍ਰਭੂ ਨੂੰ ਪਛਾਣਦਾ ਨਾ ਕਿ ਸਾਰਿਆਂ ਦੇ ਵਿੱਚ ਉਹੀ ਹੈ, ਫਿਰ ਤਾਂ ਜਾਨਵਰਾਂ ਵਿੱਚ ਵੀ ਪਛਾਣ ਲੈਂਦਾ। ਸਾਰਿਆਂ ਦੇ ਵਿੱਚ, ਕਣ ਕਣ ਦੇ ਵਿੱਚ, ਕਿਉਂਕਿ ਸਾਰਿਆਂ ਦੇ ਵਿੱਚ ਉਸੇ ਦੀ ਜੋਤ ਹੈ। ਫਿਰ ਉਹ ਕਿਸੇ ਵੀ ਜੀਅ ਨੂੰ ਦੁੱਖ ਨਹੀਂ ਦਿੰਦਾ। ਦੁੱਖ ਨਾ ਦੇਈ ਕਿਸੇ ਜੀ, ਕਿਸੇ ਨੂੰ ਵੀ, ਸਾਰਿਆਂ ਦੇ ਵਿੱਚ ਉਸੇ ਨੂੰ ਪਛਾਣਦਾ। ਐਸੀ ਅਵਸਥਾ ਬਣਦੀ ਹੈ ਜਦੋਂ ਮਨੁੱਖ ਗੁਰੂ ਦੇ ਸ਼ਬਦ ਨਾਲ ਜੁੜਦਾ। ਸਹਜੇ ਜਿਨ ਪ੍ਰਭ ਜਾਣ ਪਛਾਣਿਆ ਆਤਮਿਕ ਅਡੋਲਤਾ ਵਿੱਚ ਟਿਕੇ। ਜਿਸ ਨੇ ਉਸ ਪ੍ਰਭੂ ਨਾਲ ਡੂੰਘੀ ਸਾਂਝ ਪਾ ਲਈ ਨਾ, ਨਾਨਕ ਨਾਮ ਮਿਲੈ ਮਨ ਮਾਨਿਆ। ਜਦੋਂ ਹੇ ਨਾਨਕ, ਫਿਰ ਉਸ ਨੂੰ ਪ੍ਰਭੂ ਦਾ ਨਾਮ ਪ੍ਰਾਪਤ ਹੁੰਦਾ ਹੈ, ਫਿਰ ਉਹਦਾ ਮਨ ਪ੍ਰਭੂ ਦੇ ਨਾਮ ਵਿੱਚ ਪਤੀਜਿਆ ਰਹਿੰਦਾ, ਹੋਰ ਦੂਜੀ ਗੱਲ ਯਾਦ ਹੀ ਨਹੀਂ ਆਉਂਦੀ। ਉਹਦੀਆਂ ਸਾਰੀਆਂ ਚਿੰਤਾਵਾਂ ਖਤਮ ਹੁੰਦੀਆਂ, ਉਹਦਾ ਹੋਰ ਕਿਸੇ ਨਾਲ ਪਿਆਰ ਹੀ ਨਹੀਂ ਬਣਦਾ। ਉਹਦੀਆਂ ਸਾਰੀਆਂ ਚਿੰਤਾਵਾਂ, ਸਾਰੇ ਫਿਕਰ, ਸਾਰੇ ਝੋਰੇ ਉਹਦੇ ਖਤਮ ਹੋ ਜਾਂਦੇ, ਕਿਉਂਕਿ ਉਹਦਾ ਮਨ ਪ੍ਰਭੂ ਦੇ ਨਾਮ ਵਿੱਚ ਪਰਚਿਆ ਰਹਿੰਦਾ, ਹੋਰ ਪਾਸੇ ਜਾਂਦਾ ਹੀ ਨਹੀਂ ਹੈ। ਸੋ ਇਸ ਕਰਕੇ ਇਸ ਪ੍ਰਭੂ ਦੇ, ਇਸ ਗੁਰੂ ਅਮਰਦਾਸ ਜੀ ਦੇ ਧਨਾਸਰੀ ਰਾਗ ਵਿੱਚ ਇਹ ਸ਼ਬਦ ਹੈ, ਜਿਸ ਵਿੱਚ ਸਤਿਗੁਰੂ ਗੁਰੂ ਅਮਰਦਾਸ ਤੀਜੇ ਪਾਤਸ਼ਾਹ ਜੀ ਸਾਨੂੰ ਇਹ ਉਪਦੇਸ਼ ਦਿੰਦੇ ਹਨ, ਇੱਕੋ ਇੱਕ ਨਾਮ ਧਨ ਐਸਾ ਹੈ ਜਿਹੜਾ ਨਾ ਮੁੱਕਣ ਵਾਲਾ ਹੈ। ਇਹ ਦੁਨਿਆਵੀ ਧਨ ਤਾਂ ਕਈ ਵਾਰੀ ਕਿਸੇ ਨੂੰ ਧਨਾਢ ਬਣਾ ਦਿੰਦਾ, ਰਾਜੇ ਬਣਾ ਦਿੰਦਾ। ਜਦੋਂ ਘਰ ਚੋਂ ਨਿਕਲਣ ਲੱਗ ਜਾਵੇ ਫਿਰ ਕੰਗਾਲ ਵੀ ਕਰ ਦਿੰਦਾ। ਆਪਾਂ ਦੇਖਦੇ ਹਾਂ ਬੜੇ ਬੜੇ ਧਨਾਢ ਰਾਜੇ ਮਿੱਟੀ 'ਚ ਮਿਲ ਜਾਂਦੇ, ਪਰ ਕਈ ਐਸੇ ਕੰਗਾਲ ਕਰੋੜਾਂਪਤੀ ਵੀ ਬਣ ਜਾਂਦੇ। ਇਹ ਤਾਂ ਉਹਦੀ ਖੇਡ ਹੈ। ਇਹ ਧਨ ਕਰਤੇ ਕਾ ਖੇਲ ਹੈ, ਕਦੇ ਆਵੇ ਕਦੇ ਜਾਏ। ਕਦੇ ਹੰਕਾਰ ਨਹੀਂ ਕਰਨਾ ਚਾਹੀਦਾ। ਘਰ ਦੇ ਵਿੱਚ ਬੇਅੰਤ ਗਰੀਬੀ ਹੁੰਦੀ ਹੈ, ਬੰਦਾ ਕੰਗਾਲ ਹੋਇਆ ਹੁੰਦਾ। ਇੱਕੋ ਘਰ ਦੇ ਵਿੱਚ ਬੱਚਾ ਜੰਮਦਾ, ਕਰੋੜਾਂਪਤੀ ਬਣਾ ਦਿੰਦਾ ਘਰ ਨੂੰ। ਪਰ ਕਰੋੜਾਂਪਤੀ ਜਦੋਂ ਬਣ ਗਿਆ, ਇੱਕੋ ਪੈਦਾ ਹੁੰਦਾ, ਕਰੋੜਾਂਪਤੀ ਸਭ ਖਤਮ ਕਰ ਦਿੰਦਾ। ਇਹ ਤਾਂ ਉਹਦੀ ਖੇਡ ਹੈ। ਸਭ ਕੁਝ ਬਣਾਉਣ ਵਾਲਾ ਉਹੀ ਹੈ, ਉਹਦੇ ਹੱਥ ਵਿੱਚ ਸਭ ਕੁਝ। ਪਰ ਇੱਕੋ ਇੱਕ ਧਨ ਐਸਾ ਹੈ ਜਿਹੜਾ ਨਾਮ ਧਨ ਜਦੋਂ ਪ੍ਰਾਪਤ ਹੋ ਜਾਂਦਾ, ਇਹਦੀ ਕਮਾਈ ਇੱਥੇ ਹੀ ਹੁੰਦੀ ਗੁਰੂ ਦੀ ਸੰਗਤ ਵਿੱਚ। ਜਿਹੜਾ ਇਹ ਨਾਮ ਧਨ ਇਕੱਠਾ ਕਰ ਲੈਂਦਾ, ਇਹ ਧਨ ਫਿਰ ਕਦੇ ਜਾਂਦਾ ਨਹੀਂ ਹੈ।
ਇਹ ਕੋਲੇ ਰਹਿੰਦਾ। ਸਰੀਰ ਖਤਮ ਹੋ ਜਾਏਗਾ ਪਰ ਨਾਮ ਧਨ ਉਹਦੇ ਕੋਲ ਹੁੰਦਾ, ਨਾਮ ਧਨ ਨਾਲ ਲੈ ਕੇ ਜਾਂਦਾ। ਉਹ ਧਨਾੜ ਬਣ ਕੇ ਹੀ ਜਿਉਂਦਾ ਅਤੇ ਧਨਾੜ ਬਣ ਕੇ ਹੀ ਮਰਦਾ ਅਤੇ ਅਸਲ ਧਨਾੜ ਨਾਲ ਜਾ ਮਿਲਦਾ। ਅਸਲ ਧਨਾੜ ਉਹ ਪ੍ਰਭੂ ਹੀ ਹੈ, ਰੱਬ ਦੇ ਵਿੱਚ ਲੀਨ ਹੋ ਜਾਂਦਾ। ਸੋ ਇਹ ਵਿਚਾਰ ਸੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।